ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ YouTube channel number one Rosai ਤੇ ਅੱਜ ਆਪਾਂ ਬਣਾਵਾਂਗੇ ਡਚਾ ਡਰਾਈ ਮਿਕਸ ਵੈਜ ਮਨਚੂਰੀਅਨ, ਗੋਭੀ ਮਨਚੂਰੀਅਨ, ਤੇ ਜਿਹੜੇ ਕਿ ਖਾਣ ਦੇ ਵਿੱਚ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੇ ਹੈਗੇ ਤੇ ਬਹੁਤ ਹੀ ਲਜੀਜ਼ ਜਿਹੀ ਰੈਸਪੀ ਹੈਗੀ। ਤੇ ਚਲੋ ਆਪਾਂ ਇਹਨਾਂ ਨੂੰ ਬਣਾਉਣਾ ਸ਼ੁਰੂ ਕਰਦੇ ਹੈਗੇ। ਸਭ ਤੋਂ ਪਹਿਲਾਂ ਆਪਾਂ ਇੱਥੇ ਕੁਝ ਸਬਜ਼ੀਆਂ ਲੈਣੀਆਂ ਨੇ, ਜਿਹਦੇ ਵਿੱਚ ਕਿ ਗਾਜਰ, ਪੱਤ ਗੋਭੀ, ਸ਼ਿਮਲਾ ਮਿਰਚ ਤੇ ਹਰੇ ਪਿਆਜ਼। ਸਭ ਤੋਂ ਪਹਿਲਾਂ ਆਪਾਂ ਗਾਜਰ ਲੈ ਲਈ ਹੈਗੀ ਛਿੱਲ ਕੇ ਇੱਕ, ਤੇ ਇਹਨੂੰ ਆਪਾਂ ਕੱਦੂਕਸ ਕਰ ਲਵਾਂਗੇ, ਚਾਹੇ ਤੁਸੀਂ ਚੌਪਰ 'ਚ ਚੌਪ ਵੀ ਕਰ ਸਕਦੇ ਹੋਗੇ। ਤੇ ਜਿਹੜੀ ਗਾਜਰ ਨੂੰ ਆਪਾਂ ਮੋਟੇ ਵਾਲੇ ਪਾਸੇ ਕੱਦੂਕਸ ਕਰ ਲਵਾਂਗੇ। ਤੁਸੀਂ ਦੇਖ ਸਕਦੇ ਹੋ ਜਿਹੜੀ ਗਾਜਰ ਹੈਗੀ ਆਪਾਂ ਕੱਦੂਕਸ ਕਰ ਲਈ ਹੈਗੀ। ਉਸ ਤੋਂ ਬਾਅਦ ਆਪਾਂ ਇੱਕ ਗੋਭੀ ਦਾ ਫੁੱਲ ਲੈ ਲਿਆ, ਉਹਨੂੰ ਸੈਂਟਰ 'ਚੋਂ ਕੱਟ ਕੇ ਤੇ ਉਹਨੂੰ ਵੀ ਆਪਾਂ ਕੱਦੂਕਸ ਕਰ ਲਵਾਂਗੇ ਗਾਜਰ ਦੇ ਨਾਲ ਹੀ। ਤੇ ਜੇ ਵੀਡੀਓ ਵਧੀਆ ਲੱਗਦੀ ਹੈ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ YouTube channel number one Rosai ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਕਿਉਂਕਿ ਆਪਾਂ ਬਹੁਤ ਹੀ ਸਿੰਪਲ ਤੇ ਦੇਸੀ ਤਰੀਕੇ ਨਾਲ ਜਿਹੜੀ ਵੀ ਕੋਈ ਰੈਸਪੀ ਆ ਬਣਾ ਕੇ ਤਿਆਰ ਕਰਦੇ ਹੈਗੇ, ਜਿਹੜੀ ਖਾਣ ਦੇ ਵਿੱਚ ਬਹੁਤ ਜ਼ਿਆਦਾ ਲਜੀਜ਼ ਬਣ ਕੇ ਤਿਆਰ ਹੁੰਦੀ ਹੈ ਤੇ ਬਹੁਤ ਹੀ ਆਸਾਨ ਤਰੀਕੇ ਨਾਲ ਜਿਹਨੂੰ ਕਿ ਹਰੇਕ ਵਿਅਕਤੀ ਬਣਾ ਕੇ ਤਿਆਰ ਕਰ ਸਕਦਾ ਹੈਗਾ। ਤਾਂ ਕਰਕੇ ਆਪਾਂ ਬਹੁਤ ਹੀ ਸਿੰਪਲ ਜਿਹੇ ਤਰੀਕੇ ਨਾਲ ਜਿਹੜੀ ਬਣਾ ਕੇ ਤਿਆਰ ਕਰਦੇ ਹਾਂ ਜਿਹੜੀ ਰੈਸਪੀ। ਇਸ ਤਰ੍ਹਾਂ ਆਪਾਂ ਜਿਹੜੀ ਗੋਭੀ ਹੈਗੀ ਉਹਨੂੰ ਵੀ ਆਪਾਂ ਕੱਦੂਕਸ ਕਰ ਲਵਾਂਗੇ। ਇਹ ਇਹ ਕਾਫੀ ਜ਼ਿਆਦਾ ਫਰੈਸ਼ ਸੀਗੀ ਜਿਹੜੀ ਗੋਭੀ ਹੈਗੀ, ਅਤੇ ਤਾਂ ਕਰਕੇ ਇਹ ਫਟਾਫਟ ਜਿਹੜੀ ਹੈ ਕੱਦੂਕਸ ਹੋ ਗਈ ਹੈਗੀ। ਅਤੇ ਜਿਹੜੇ ਐਕਸਟਰਾ ਪੱਤੇ ਜੇ ਨਿਕਲੇ ਉਹ ਆਪਾਂ ਸਾਈਡ 'ਤੇ ਰੱਖਤੇ ਆ ਮੋਟੇ ਵਾਲੇ। ਅਤੇ ਉਸ ਤੋਂ ਬਾਅਦ ਆਪਾਂ ਇੱਕ ਕੱਪੜਾ ਲੈ ਲਵਾਂਗੇ, ਕੱਪੜੇ ਦੇ ਉੱਪਰ ਆਪਾਂ ਗਾਜਰ ਅਤੇ ਗੋਭੀ ਨੂੰ ਰੱਖ ਲਵਾਂਗੇ ਅਤੇ ਜਿਹੜਾ ਇਹਦਾ ਵਿੱਚ ਪਾਣੀ ਹੈਗਾ ਗੋ ਗਾਜਰ ਅਤੇ ਗੋਭੀ ਦੇ ਵਿੱਚ, ਉਹਨੂੰ ਆਪਾਂ ਨਿਚੋੜ ਦਾਂਗੇ ਇਸ ਤਰ੍ਹਾਂ ਕਰਕੇ। ਅਤੇ ਬਹੁਤ ਆਸਾਨ ਤਰੀਕੇ ਨਾਲ ਮਤਲਬ ਕਿ ਜਿਹੜਾ ਕੀ ਹੈ ਪਾਣੀ ਹੈਗਾ ਉਹ ਨੁੱਚੜ ਜਾਂਦਾ ਹੈਗਾ। ਜੇ ਤੁਸੀਂ ਹੱਥ ਦੇ ਵਿੱਚ ਦਬਾ ਕੇ ਨਿਚੋੜਦੇ ਆ ਤਾਂ ਉਹਨਾਂ ਜਿਹੜਾ ਪਾਣੀ ਹੈਗਾ ਉਹ ਨੁੱਚੜਦਾ ਨਹੀਂ ਹੈਗਾ ਗਾ। ਇਸ ਤਰ੍ਹਾਂ ਕੱਪੜੇ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਵਧੀਆ ਜਿਹੜਾ ਡਰਾਈ ਡਰਾਈ ਹੋ ਗਈ ਹੈਗੀ ਗੋਭੀ ਅਤੇ ਗਾਜਰ। ਅਤੇ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਜ਼ਿਆਦਾ ਹੀ ਸੀਗਾ, ਕਿਉਂਕਿ ਮੈਂ ਫਰੈਸ਼ ਵਾਲੀ ਘਰੋਂ ਹੀ ਪੱਟ ਕੇ ਲੈਤੀ ਸੀ ਗੋਭੀ ਅਤੇ ਗਾਜਰ। ਅਤੇ ਉਸ ਤੋਂ ਬਾਅਦ ਆਪਾਂ ਇੱਥੇ ਦੋ ਪਿਆਜ਼ਾਂ ਦੀਆਂ ਜਿਹੜੀਆਂ ਭੂਕਾਂ ਨੇ ਹਰੇ ਵਾਲਿਆਂ ਦੀਆਂ ਉਹ ਲੈ ਲਈਆਂ ਨੇਗੀਆਂ, ਅਤੇ ਇਹਨਾਂ ਨੂੰ ਵੀ ਆਪਾਂ ਬਰੀਕ ਬਰੀਕ ਕਟਿੰਗ ਕਰ ਲਵਾਂਗੇ। ਅਤੇ ਇਹਦੇ ਵਿੱਚ ਜਿਹੜੀ ਵੀ ਕੋਈ ਸਬਜ਼ੀ ਹੈ ਤੁਸੀਂ ਆਪਣੀ ਮਨਪਸੰਦ ਦੀ ਕੋਈ ਵੀ ਐਡ ਕਰ ਸਕਦੇ ਹੋਗੇ। ਅਤੇ ਮੈਂ ਇਹਦੇ ਵਿੱਚ ਗਾਜਰ, ਗੋਭੀ, ਹਰੇ ਪਿਆਜ਼ ਦੀਆਂ ਭੂਕਾਂ ਅਤੇ ਸ਼ਿਮਲਾ ਮਿਰਚ, ਇਹੀ ਸਾਰੀਆਂ ਚੀਜ਼ਾਂ ਐਡ ਕਰੂੰਗੀ। ਅਤੇ ਬਾਕੀ ਜਿਹੋ ਜਿਹੀਆਂ ਤੁਹਾਨੂੰ ਪਸੰਦ ਆਉਂਦੀ ਹੈ, ਇਹਦੇ ਵਿੱਚ ਫੁੱਲ ਗੋਭੀ ਨੂੰ ਵੀ ਤੁਸੀਂ ਪਾ ਸਕਦੇ ਹੋ ਕੱਦੂਕਸ ਕਰਕੇ, ਅਤੇ ਪਨੀਰ ਵੀ ਤੁਸੀਂ ਪਾ ਸਕਦੇ ਹੋਗੇ, ਜਿਹਦਾ ਕਿ ਟੇਸਟ ਬਹੁਤ ਜ਼ਿਆਦਾ ਵਧੀਆ ਹੋ ਜਾਂਦਾ ਹੈਗਾ ਮਨਚੂਰੀਅਨ ਦੇ ਵਿੱਚ। ਅਤੇ ਇੱਧਰ ਆਪਾਂ ਸ਼ਿਮਲਾ ਮਿਰਚ ਵੀ ਲੈ ਲਈ, ਇਹਨੂੰ ਵੀ ਆਪਾਂ ਬਰੀਕ ਬਰੀਕ ਪੀਸਾਂ ਦੇ ਵਿੱਚ ਕੱਟ ਕੇ ਜਿਹੜਾ ਤਿਆਰ ਕਰ ਲਵਾਂਗੇ ਅਤੇ ਇਹਨੂੰ ਵੀ ਵਿੱਚ ਹੀ ਆਪਾਂ ਕਟਿੰਗ ਕਰ ਦੇਵਾਂਗੇ। ਅਤੇ ਤੁਸੀਂ ਆਪਣੀ ਪਸੰਦ ਦੀ ਮਤਲਬ ਕਿ ਕੋਈ ਵੀ ਸਬਜ਼ੀ ਹੈਗੀ ਲੈ ਸਕਦੇ ਹੋਗੇ ਜਿਹੜੀ ਤੁਹਾਨੂੰ ਵਧੀਆ ਲੱਗਦੀ ਹੈ। ਅਤੇ ਇੱਧਰ ਆਪਾਂ ਜਿਹੜੀ ਸ਼ਿਮਲਾ ਮਿਰਚ ਹੈਗੀ ਇੱਕ, ਇਹਨੂੰ ਵੀ ਕੱਟ ਕੇ ਬਰੀਕ ਬਰੀਕ ਵਿੱਚ ਐਡ ਕਰ ਦੇਵਾਂਗੇ।
ਅਤੇ ਕੁਛ ਆਪਾਂ ਮਤਲਬ ਕਿ ਜਿਹੜਾ ਮਸਾਲਾ ਬਣਾਵਾਂਗੇ, ਉਹਦੇ ਵਾਸਤੇ ਵੀ ਆਪਾਂ ਇੱਕ ਲਾਲ ਸ਼ਿਮਲਾ ਮਿਰਚ ਰੱਖ ਲਈ ਹੈਗੀ, ਅੱਧੀ ਸ਼ਿਮਲਾ ਮਿਰਚ ਆਪਾਂ ਹਰੀ ਵਾਲੀ ਰੱਖ ਲਈ ਹੈਗੀ, ਹਰੇ ਪਿਆਜ਼, ਅਤੇ ਉਸ ਤੋਂ ਬਾਅਦ ਆਪਾਂ ਜਿਹੜਾ ਲਸਣ ਲੈ ਲਈ ਹੈਗੀ ਅਤੇ ਪਿਆਜ਼ ਦੀਆਂ ਭੁੱਕਾਂ ਹਰੇ ਦੀਆਂ, ਸ਼ਿਮਲਾ ਮਿਰਚ, ਮਤਲਬ ਕਿ ਜਿਹੜੀਆਂ ਵੀ ਤੁਸੀਂ ਸਬਜ਼ੀਆਂ ਪਾਉਣੀਆਂ, ਤੁਸੀਂ ਆਪਣੀ ਪਸੰਦ ਦੀਆਂ ਜਿਹੜੀਆਂ ਪਾ ਸਕਦੇ ਹੋਗੇ, ਕੋਈ ਚੱਕਰ ਨਹੀਂ ਹੈਗਾ ਗਾ। ਅਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਕਟਿੰਗ ਕਰ ਲਿਆ। ਇਹਦੇ ਵਿੱਚ ਤੁਸੀਂ ਪਿਆਜ਼ ਵੀ ਬਰੀਕ ਬਰੀਕ ਕਟਿੰਗ ਕਰਕੇ ਪਾ ਸਕਦੇ ਹੋ ਜੇ ਤੁਹਾਨੂੰ ਪਸੰਦ ਹੈ ਤਾਂ, ਪਰ ਆਪਾਂ ਇੱਥੇ ਇਕੱਲੀਆਂ ਸਬਜ਼ੀਆਂ ਹੀ ਪਾਵਾਂਗੇ। ਅਤੇ ਇਹ ਆਪਾਂ ਸ਼ਿਮਲਾ ਮਿਰਚ ਕਟਿੰਗ ਕਰ ਲਈ ਹੈਗੀ ਅਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ ਲਸਣ, ਅਦਰਕ ਅਤੇ ਹਰੀ ਮਿਰਚ ਦਾ ਪੇਸਟ ਕੁੱਟਿਆ ਹੋਇਆ। ਇਹਦੇ ਨਾਲ ਜਿਹੜਾ ਟੇਸਟ ਹੈ ਬਹੁਤ ਜ਼ਿਆਦਾ ਵਧੀਆ ਆਉਂਦਾ ਹੈਗਾ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ ਕੋਰਨਫਲਾਵਰ ਦੋ ਤਿੰਨ ਚਮਚੇ, ਦੋ ਤਿੰਨ ਚਮਚੇ ਆਪਾਂ ਮੈਦਾ ਐਡ ਕਰ ਦੇਵਾਂਗੇ। ਜੇ ਤੁਸੀਂ ਚਾਵਲ ਦਾ ਆਟਾ ਐਡ ਕਰਨਾ ਤਾਂ ਉਹ ਵੀ ਐਡ ਕਰ ਸਕਦੇ ਹੋ, ਕਿਉਂਕਿ ਉਹਦੇ ਨਾਲ ਕ੍ਰਿਸਪੀ ਬਣ ਕੇ ਤਿਆਰ ਹੁੰਦੇ ਹੈਗੇ ਜਿਹੜੇ ਮਨਚੂਰੀਅਨ ਨੇਗੇ। ਅਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਇਹਨੂੰ ਹਲਕੇ ਹੱਥਾਂ ਦੇ ਨਾਲ ਐਡ ਕਰ ਲਵਾਂਗੇ ਸਾਰੀਆਂ ਸਬਜ਼ੀਆਂ ਦੇ ਵਿੱਚ। ਨੂਣ ਅਜੇ ਤੱਕ ਮੈਂ ਐਡ ਨਹੀਂ ਕੀਤਾ ਹੈਗਾ, ਉਹ ਬਾਅਦ 'ਚ ਦੀ ਐਡ ਕਰਾਂਗੇ ਆਪਾਂ। ਅਤੇ ਇਹਨੂੰ ਹਲਕੇ ਹੱਥਾਂ ਦੇ ਨਾਲ ਮਤਲਬ ਕਿ ਸਾਰੇ ਨੂੰ ਮਿਕਸ ਕਰ ਲੈਣਾ ਗਾ ਅਤੇ ਇਹਨੂੰ ਆਪਾਂ ਮਤਲਬ ਕਿ ਹੱਥ ਦੇ ਵਿੱਚ ਲੈ ਕੇ ਬਣਾ ਕੇ ਦੇਖ ਸਕਦੇ ਹਾਂ, ਬੋਲ ਵੀ ਬਣਦੇ ਆ ਜਾਂ ਆਪਾਂ ਨੂੰ ਬਾਈਂਡਿੰਗ ਵਾਸਤੇ ਹੋਰ ਥੋੜ੍ਹਾ ਕੋਰਨਫਲਾਵਰ ਜਾਂ ਮੈਦਾ ਜਾਂ ਆਟਾ ਕੁਛ ਵੀ ਪਾਉਣਾ ਹੈਗਾ, ਉਹ ਪਾ ਸਕਦੇ ਹਾਂ। ਅਤੇ ਇੱਥੇ ਮੈਂ ਸਵਾਦ ਅਨੁਸਾਰ ਜਿਹੜਾ ਹੁਣ ਲਾਸਟ 'ਤੇ ਜਿਹੜਾ ਨੂਣ ਪਾ ਲਿਆ ਗਾ, ਇਹਨੂੰ ਵੀ ਆਪਾਂ ਹਲਕੇ ਹੱਥਾਂ ਦੇ ਨਾਲ ਮਿਕਸ ਕਰ ਲਵਾਂਗੇ। ਅਤੇ ਉਸ ਤੋਂ ਬਾਅਦ ਆਪਾਂ ਜਿਹੜੇ ਮਨਚੂਰੀਅਨ ਬੋਲ ਨੇਗੇ ਬਣਾ ਕੇ ਤਿਆਰ ਕਰ ਲਵਾਂਗੇ ਇਹਦੇ ਅਤੇ ਬਣਾ ਬਣਾ ਕੇ ਆਪਾਂ ਰੱਖ ਲਵਾਂਗੇ, ਕਿਉਂਕਿ ਫਿਰ ਇਹ ਫਟਾਫਟ ਇੱਕ ਵਾਰ ਦੇ ਵਿੱਚ ਕਾਫੀ ਸਾਰੇ ਪੀਸ ਹੈਗੇ ਜਿਹੜੇ ਫਰਾਈ ਹੋਣ ਵਾਸਤੇ ਪੈ ਜਾਂਦੇ ਨੇਗੇ। ਅਤੇ ਫਟਾਫਟ ਇਹਨਾਂ ਨੂੰ ਆਪਾਂ ਜਿੰਨੇ ਸਾਈਜ਼ ਦੇ, ਛੋਟੇ ਬੜੇ ਜੋ ਵੀ ਤੁਸੀਂ ਤੁਹਾਨੂੰ ਪਸੰਦ ਆ ਉਹਦੇ ਸਾਈਜ਼ ਦੇ ਮਤਲਬ ਕਿ ਇਹ ਤੁਸੀਂ ਬਣਾ ਸਕਦੇ ਹੋਗੇ ਇਸ ਤਰ੍ਹਾਂ। ਅਤੇ ਹਲਕੇ ਹੱਥਾਂ ਨਾਲ ਦਬਾ ਦਬਾ ਕੇ ਇਹ ਜਿਹੜੇ ਤੁਸੀਂ ਬਣਾ ਸਕਦੇ ਹੋ। ਬਹੁਤ ਹੀ ਕਲਰਫੁੱਲ ਅਤੇ ਮਤਲਬ ਕਿ ਜਿਹੜਾ ਆਪਣਾ ਇਹ ਪੇਸ ਬੇਸ ਬਣਿਆ ਹੋਇਆ ਹੈਗਾ ਇਹਦਾ, ਮਤਲਬ ਕਿ ਜਿਹੜਾ ਮਿਕਸਚਰ ਹੈਗਾ ਉਹ ਬਣਿਆ ਹੋਇਆ ਹੈਗਾ ਅਤੇ ਬਹੁਤ ਹੀ ਵਧੀਆ। ਅਤੇ ਇਸ ਤਰ੍ਹਾਂ ਆਪਾਂ ਜਿਹੜੇ ਮਨਚੂਰੀਅਨ ਹੈਗੇ ਗੋਲ ਗੋਲ ਬਣਾ ਕੇ ਤਿਆਰ ਕਰ ਲਵਾਂਗੇ, ਕੋਈ ਚੱਕਰ ਨਹੀਂ ਹੈਗਾ ਗਾ ਫਟਾਫਟ ਪਹਿਲਾਂ। ਅਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਫਰਾਈ ਕਰਨ ਵਾਸਤੇ ਉੱਧਰ ਗੈਸ ਚਲਾ ਤਾ ਗਾ। ਗੈਸ ਚਲਾ ਕੇ ਅਤੇ ਆਪਾਂ ਫਰਾਈ ਪੈਨ ਰੱਖਤਾ ਅਤੇ ਉਹਦੇ ਵਿੱਚ ਤੇਲ ਪਾ ਤਾ ਹੈਗਾ ਸਰ੍ਹੋਂ ਦਾ ਅਤੇ ਤੇਲ ਨੂੰ ਗਰਮ ਕਰ ਲਿਆ ਗਾ। ਅਤੇ ਇੱਧਰ ਆਪਾਂ ਜਿਹੜੇ ਮਨਚੂਰੀਅਨ ਹੈਗੇ ਉਹ ਵੀ ਕਾਫੀ ਸਾਰੇ ਬਣਾ ਲਿਆ ਅਤੇ ਇਹਨਾਂ ਨੂੰ ਫਰਾਈ ਹੋਣ ਵਾਸਤੇ ਆਪਾਂ ਪਾ ਦੇਵਾਂਗੇ। ਅਤੇ ਇਹਨਾਂ ਨੂੰ ਆਪਾਂ ਵਧੀਆ ਕ੍ਰਿਸਪੀ ਗੋਲਡਨ ਹੋਣ ਤੀਕਰ ਚੰਗੀ ਤਰ੍ਹਾਂ ਪਕਾਵਾਂਗੇ ਮਨਚੂਰੀਅਨ ਨੂੰ ਉਲਟ ਪਲਟ ਕਰਕੇ। ਅਤੇ ਵਧੀਆ ਜਦੋਂ ਇਹ ਅੰਦਰ ਤੀਕਰ ਪੱਕ ਗਏ ਤਾਂ ਇਹ ਹਲਕੇ ਹੋ ਜਾਂਦੇ ਨੇਗੇ ਅਤੇ ਉਹ ਆਪਾਂ ਨੂੰ ਪਤਾ ਲੱਗ ਜਾਂਦਾ, ਜਾਂ ਆਪਾਂ ਤੋੜ ਕੇ ਦੇਖ ਸਕਦੇ ਹਾਂ ਇਹਨਾਂ ਨੂੰ ਵੀ ਅੰਦਰ ਤੀਕਰ ਜਿਹੜੇ ਚੰਗੀ ਤਰ੍ਹਾਂ ਪੱਕ ਗਏ ਹੈਗੇ। ਇਹਨਾਂ ਨੂੰ ਥੋੜ੍ਹਾ ਜਿਹਾ ਸਲੋ ਫਲੇਮ ਦੇ ਉੱਪਰ ਹੀ ਆਪਾਂ ਫਰਾਈ ਕਰਾਂਗੇ।
ਜੇ ਜ਼ਿਆਦਾ ਤੇਜ਼ ਗਰਮ ਆਂਚ 'ਤੇ ਫਰਾਈ ਕਰਦੇ ਹਾਂ ਤਾਂ ਇਹ ਜਿਹੜੇ ਮਨਚੂਰੀਅਨ ਅੰਦਰੋਂ ਕੱਚੇ ਰਹਿ ਜਾਂਦੇ, ਫਿਰ ਓਨਾ ਵਧੀਆ ਟੇਸਟ ਨਹੀਂ ਆਉਂਦਾ ਹੈਗਾ ਗਾ। ਅਤੇ ਇਹਨਾਂ ਨੂੰ ਆਪਾਂ ਉਲਟ ਪਲਟ ਕਰਕੇ ਚੰਗੀ ਤਰ੍ਹਾਂ ਜਿਹੜਾ ਸੇਕ ਲਵਾਂਗੇ ਅਤੇ ਵਧੀਆ ਗੋਲਡਨ ਬਰਾਊਨ ਹੋਣ ਤੀਕਰ। ਅਤੇ ਇਸ ਤਰ੍ਹਾਂ ਹੀ ਆਪਾਂ ਨਾਲ ਹੀ ਜਿਹੜੇ ਬਾਕੀ ਆਪਣਾ ਮਟੀਰੀਅਲ ਬਚਿਆ ਹੋਇਆ, ਉਹਦੇ ਜਿਹੜੇ ਆਪਾਂ ਬੋਲ ਬਣਾ ਕੇ ਤਿਆਰ ਕਰ ਲਵਾਂਗੇ ਨਾਲ ਦੀ ਨਾਲ ਹੀ, ਕਿਉਂਕਿ ਨਾਲ ਦੀ ਨਾਲ ਹੀ ਆਪਾਂ ਫਰਾਈ ਹੋਣ ਵਾਸਤੇ ਉਹਨਾਂ ਨੂੰ ਪਾ ਦੇਵਾਂਗੇ। ਇਹਨਾਂ ਨੂੰ ਉਲਟ ਪਲਟ ਕਰਕੇ ਆਪਾਂ ਚੰਗੀ ਤਰ੍ਹਾਂ ਕ੍ਰਿਸਪੀ ਹੋਣ ਤੱਕ ਸੇਕ ਲਵਾਂਗੇ। ਉੱਧਰ ਆਪਾਂ ਜਿਹੜੀ ਹੈਗੀ ਬਾਕੀ ਦੀ ਤਿਆਰੀ ਆਪਣੀ ਚੱਲੀ ਜਾ ਰਹੀ ਹੈਗੀ, ਉਹ ਆਪਾਂ ਕਰਦੇ ਰਹਾਂਗੇ। ਜਿਵੇਂ ਆਪਾਂ ਜਿਹੜਾ ਮਟੀਰੀਅਲ ਪਿਆ ਉਹਦੇ ਬੋਲ ਬਣਾ ਲਵਾਂਗੇ ਅਤੇ ਨਾਲ ਦੀ ਨਾਲ ਹੀ ਬੈਚ ਫਰਾਈ ਹੁੰਦੇ ਸਾਰ ਦੂਸਰਾ ਬੈਚ ਆਪਾਂ ਐਡ ਕਰ ਦੇਵਾਂਗੇ, ਉਹ ਵੀ ਫਰਾਈ ਹੋ ਜਾਊਗਾ। ਅਤੇ ਇਹ ਆਪਣੇ ਮਨਚੂਰੀਅਨ ਜਿਹੜੇ ਆ ਬਿਲਕੁਲ ਫਰਾਈ ਹੋ ਕੇ ਤਿਆਰ ਹੋ ਗਏ। ਇਹਨਾਂ ਨੂੰ ਆਪਾਂ ਝਾਰਨੀ 'ਤੇ ਕੱਢ ਲਵਾਂਗੇ, ਜਿਹੜਾ ਐਕਸਟਰਾ ਤੇਲ ਹੈ ਉਹ ਨਿਕਲ ਜੂਗਾ ਝਾਰਨੀ 'ਤੇ। ਅਤੇ ਉਸ ਤੋਂ ਬਾਅਦ ਆਪਾਂ ਇੱਕ ਇਹਨਾਂ ਨੂੰ ਸਾਫ਼ ਪਲੇਟ ਦੇ ਵਿੱਚ ਪਾ ਲਵਾਂਗੇ, ਕੱਢ ਕੇ ਰੱਖ ਲਵਾਂਗੇ ਅਤੇ ਦੂਸਰਾ ਬੈਚ ਆਪਾਂ ਤਿਆਰ ਕਰ ਲਵਾਂਗੇ। ਅਤੇ ਇਹ ਆਪਣੇ ਜਿਹੜੇ ਆ ਮਨਚੂਰੀਅਨ ਆਪਾਂ ਕੱਢ ਲਏ ਨੇ ਅਤੇ ਇੱਕ ਥਾਲੀ ਜਾਂ ਪਲੇਟ 'ਚ ਪਾ ਦੇਵਾਂਗੇ ਇਹਨਾਂ ਨੂੰ ਆਪਾਂ। ਬਹੁਤ ਹੀ ਕ੍ਰਿਸਪੀ, ਬਹੁਤ ਹੀ ਹਲਕੇ ਮਤਲਬ ਕਿ ਇਹ ਫਰਾਈ ਹੋ ਕੇ ਤਿਆਰ ਹੋ ਗਏ ਨੇਗੇ। ਅਤੇ ਇਹਨਾਂ ਨੂੰ ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਇਹਨਾਂ ਦਾ ਕਲਰ ਆਇਆ। ਅਤੇ ਦੂਸਰਾ ਬੈਚ ਵੀ ਆਪਾਂ ਫਰਾਈ ਹੋਣ ਵਾਸਤੇ ਪਾ ਦਿੱਤਾ ਸੀ ਅਤੇ ਉਹ ਵੀ ਆਪਣਾ ਫਰਾਈ ਹੋ ਗਿਆ ਅਤੇ ਇਹਨੂੰ ਵੀ ਆਪਾਂ ਨਾਲ ਦੀ ਨਾਲ ਕੱਢ ਲਵਾਂਗੇ। ਇਸ ਤਰ੍ਹਾਂ ਹੀ ਜਿਹੜਾ ਬਾਕੀ ਬਚਦਾ ਬੈਚ ਹੈਗਾ, ਉਹ ਵੀ ਆਪਾਂ ਫਰਾਈ ਹੋਣ ਵਾਸਤੇ ਪਾ ਦੇਵਾਂਗੇ ਅਤੇ ਉਹਨੂੰ ਵੀ ਆਪਾਂ ਫਰਾਈ ਹੋਣ ਵਾਸਤੇ ਛੱਡੀ ਰੱਖਾਂਗੇ। ਜਦੋਂ ਫਰਾਈ ਹੋ ਗਿਆ, ਕੱਢ ਲਾਂਗੇ। ਅਤੇ ਉਸ ਦੇ ਨਾਲ ਦੇ ਨਾਲ ਹੀ ਆਪਾਂ ਜਿਹੜੇ ਮਸਾਲੇ ਹੈਗੇ, ਤੜਕਾ ਲਾਉਣ ਵਾਸਤੇ ਚੀਜ਼ਾਂ ਕੱਟਣੀਆਂ ਨੇ, ਸਬਜ਼ੀਆਂ, ਉਹ ਵੀ ਆਪਾਂ ਕਟਿੰਗ ਕਰ ਲਵਾਂਗੇ, ਕਿਉਂਕਿ ਜੇ ਸਾਰੀਆਂ ਚੀਜ਼ਾਂ ਆਪਾਂ ਦਿਖਾਉਣ ਲੱਗ ਜਾਂਦੇ ਹਾਂ ਤਾਂ ਵੀਡੀਓ ਹੈ ਜਿਹੜੀ ਕਾਫੀ ਜ਼ਿਆਦਾ ਲੰਬੀ ਹੋ ਜਾਂਦੀ ਹੈ, ਜਿਹਨੂੰ ਐਡਿਟ ਕਰਨ 'ਤੇ ਵੀ ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ ਹੈਗਾ ਅਤੇ ਦੇਖਣ ਦੇ ਵਿੱਚ ਵੀ ਆਪਾਂ ਬੋਰ ਹੋ ਜਾਂਦੇ ਹੈਗੇ ਵੀ ਵਾਰ-ਵਾਰ ਇੱਕੋ ਹੀ ਚੀਜ਼ ਦਿਖਾਈ ਜਾਂਦੇ ਹਾਂ। ਅਤੇ ਇੱਧਰ ਆਪਾਂ ਕਟਿੰਗ ਵਾਸਤੇ ਜਿਹੜੇ ਹੈਗੇ ਸਬਜ਼ੀਆਂ ਲੈ ਲਈਆਂ ਨੇ, ਲਾਲ ਮਿਰਚ ਲੈ ਲਈ ਹੈਗੀ ਅਤੇ ਅੱਧੀ ਕੁ ਆਪਾਂ ਨੇ ਹਰੀ ਮਿਰਚ ਲੈ ਲਈ ਹੈਗੀ। ਉਸ ਤੋਂ ਬਾਅਦ ਆਪਾਂ ਦੋ ਤਿੰਨ ਜਿਹੜੇ ਪਿਆਜ਼ ਲੈ ਲਏ ਹੈਗੇ ਭੂਕਾਂ ਵਾਲੇ ਅਤੇ ਦੋ ਆਪਾਂ ਨੇ ਲੈ ਲਈਆਂ ਹੈਗੀਆਂ ਇੱਥੇ ਲਸਣ ਵਾਲੀਆਂ ਅਤੇ ਇੱਧਰ ਆਪਾਂ ਲੈ ਲਿਆ ਤਿੰਨ ਚਾਰ ਸੁੱਕੇ ਵਾਲੇ ਪਿਆਜ਼ ਲੈ ਲਏ ਹੈਗੇ। ਅਤੇ ਇਹਨਾਂ ਨੂੰ ਜ਼ਿਆਦਾ ਆਪਾਂ ਮਤਲਬ ਕਿ ਮੋਟੇ ਮੋਟੇ ਨਹੀਂ ਕਟਿੰਗ ਕਰਦੇ ਹੈਗੇ ਗੇ, ਥੋੜ੍ਹੇ ਜਿਹੇ ਬਰੀਕ ਲੱਛਿਆਂ 'ਚ ਹੀ ਤਿਆਰ ਕਰਾਂਗੇ ਕਟਿੰਗ ਕਰਕੇ। ਅਤੇ ਐਸੇ ਤਰ੍ਹਾਂ ਹੀ ਆਪਾਂ ਜਿਹੜੀ ਸ਼ਿਮਲਾ ਮਿਰਚ ਹੈਗੀ, ਉਹ ਵੀ ਇਸ ਤਰ੍ਹਾਂ ਬਰੀਕ ਬਰੀਕ ਕਟਿੰਗ ਤਿਆਰ ਕਰ ਲਵਾਂਗੇ। ਨਾਲ ਹੀ ਆਪਾਂ ਜਿਹੜੇ ਗੰਢੇ ਹੈਗੇ ਉਹਨਾਂ ਦੀਆਂ ਭੂਕਾਂ ਅਤੇ ਨਾਲੇ ਉਹਨਾਂ ਨੂੰ ਮਤਲਬ ਕਿ ਕਟਿੰਗ ਕਰ ਲਵਾਂਗੇ, ਨਾਲ ਹੀ ਲਸਣ ਕਟਿੰਗ ਕਰ ਲਵਾਂਗੇ। ਅਤੇ ਹਰੀ ਮਿਰਚ ਜਾਂ ਅਦਰਕ ਦੀ ਜਗ੍ਹਾ 'ਤੇ ਆਪਾਂ ਜਿਹੜਾ ਕੁੱਟਿਆ ਹੋਇਆ ਪੇਸਟ ਹੈਗਾ ਹਰੀ ਮਿਰਚ ਅਦਰਕ ਦਾ, ਉਹੀ ਐਡ ਕਰਾਂਗੇ, ਜਿਹਦੇ ਨਾਲ ਜਿਹੜਾ ਟੇਸਟ ਹੈਗਾ, ਫਲੇਵਰ ਆ ਜਿਹੜਾ ਬਹੁਤ ਜ਼ਿਆਦਾ ਵਧੀਆ ਆਉਂਦਾ ਹੈਗਾ। ਅਤੇ ਥੋੜ੍ਹਾ ਜਿਹਾ ਪਿਆਜ਼ ਵਿੱਚੋਂ ਵਿੱਚੋਂ ਕਾਲਾ ਜਿਹਾ ਲੱਗਿਆ ਅਤੇ ਮੈਂ ਇਹਨੂੰ ਕੱਢ ਹੀ ਦਿੱਤਾ। ਅਤੇ ਇੱਧਰ ਜਿਹੜੀ ਆ ਬਰੀਕ ਬਰੀਕ ਆਪਾਂ ਸ਼ਿਮਲਾ ਮਿਰਚ ਇਸ ਤਰ੍ਹਾਂ ਕਟਿੰਗ ਕਰ ਲਵਾਂਗੇ। ਇਹ ਸਾਰੀਆਂ ਸਬਜ਼ੀਆਂ ਆਪਾਂ ਤਿਆਰ ਕਰ ਲਵਾਂਗੇ। ਅਤੇ ਉੱਧਰ ਮੈਂ ਨਾਲ ਦੀ ਨਾਲ ਹੀ ਮਤਲਬ ਕਿ ਜਿਹੜਾ ਮੇਰਾ ਦੂਸਰਾ ਬੈਚ ਫਰਾਈ ਹੋ ਰਿਹਾ, ਤੀਸਰਾ, ਉਹ ਵੀ ਮੈਂ ਚੈੱਕ ਕਰ ਰਹੀ ਹੈਗੀ ਅਤੇ ਫਟਾਫਟ ਜਿਹੜੀਆਂ ਸਬਜ਼ੀਆਂ ਨੇਗੀਆਂ ਉਹ ਵੀ ਕਟਿੰਗ ਕਰ ਰਹੇ ਹੈਗੇ। ਅਤੇ ਨਾਲ ਦੀ ਨਾਲ ਫਟਾਫਟ ਕੰਮ ਕਰਕੇ ਤਾਂ ਫਟਾਫਟ ਜਿਹੜੀ ਆਪਣੀ ਇਹ ਰੈਸਪੀ ਤਿਆਰ ਹੋ ਜੂਗੀ। ਅਤੇ ਤੜਕਾ ਆਪਣਾ ਕੱਟਿਆ ਹੀ ਜਾ ਚੁੱਕਿਆ, ਬਸ ਥੋੜ੍ਹਾ ਜਿਹਾ ਰਹਿੰਦਾ ਹੈਗਾ।
ਤੇ ਜੇ ਵੀਡੀਓ ਵਧੀਆ ਲੱਗਦੀ ਹੈਗੀ ਤਾਂ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ YouTube channel number one Rosai ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਕਿਉਂਕਿ ਆਪਾਂ ਬਹੁਤ ਹੀ ਆਸਾਨ ਜਿਹੇ ਤਰੀਕੇ ਨਾਲ ਜਿਹੜੀ ਰੈਸਪੀ ਬਣਾ ਕੇ ਤਿਆਰ ਕਰਦੇ ਹੈਗੇ, ਜਿਹਨੂੰ ਹਰੇਕ ਅਣਜਾਣ ਵਿਅਕਤੀ ਵੀ ਬਣਾ ਕੇ ਟਰਾਈ ਕਰ ਸਕਦਾ ਹੈਗਾ। ਕਿਉਂਕਿ ਮੈਂ ਜਿਹੜੀ ਇਕੱਲੀ ਇਕੱਲੀ ਗੱਲ ਹੈਗੀ ਤੁਹਾਨੂੰ ਬੋਲ ਕੇ ਚੰਗੀ ਤਰ੍ਹਾਂ ਸਮਝਾ ਰਹੀ ਹੈਗੀ, ਤਾਂ ਕਿ ਤੁਸੀਂ ਜਿਹੜੀ ਇਹ ਰੈਸਪੀ ਹੈਗੀ ਬਿਲਕੁਲ ਪਰਫੈਕਟ ਬਣ ਕੇ ਤਿਆਰ ਹੋਵੇ ਤੁਹਾਡੀ ਅਤੇ ਬਹੁਤ ਜ਼ਿਆਦਾ ਟੇਸਟੀ ਬਣਦੀ ਹੈਗੀ। ਅਤੇ ਇਹ ਜਿਹੜੇ ਪਿਆਜ਼ ਆ ਉਹ ਵੀ ਆਪਾਂ ਕਟਿੰਗ ਕਰ ਲਏ ਹੈਗੇ। ਅਤੇ ਜੇ ਤੁਹਾਡੇ ਕੋਲ ਸੁੱਕਾ ਲਸਣ ਹੈਗਾ ਤਾਂ ਤੁਸੀਂ ਸੁੱਕੇ ਲਸਣ ਦੀਆਂ ਕਲੀਆਂ ਨੂੰ ਮਤਲਬ ਕਿ ਬਰੀਕ ਬਰੀਕ ਕਟਿੰਗ ਕਰ ਸਕਦੇ ਹੋਗੇ। ਮੇਰੇ ਕੋਲ ਸੁੱਕੇ ਵਾਲਾ ਲਸਣ ਨਹੀਂ ਸੀ, ਤਾਂ ਕਰਕੇ ਮੈਂ ਜਿਹੜਾ ਹਰੇ ਵਾਲਾ ਲਸਣ ਹੈਗਾ ਇਹ ਲੈ ਲਿਆ ਅਤੇ ਇਸੇ ਨੂੰ ਮੈਂ ਕਟਿੰਗ ਕਰ ਲਿਆ। ਜਿਹੜਾ ਲਸਣ ਦਾ ਅਤੇ ਅਦਰਕ ਦਾ ਫਲੇਵਰ ਹੈਗਾ ਜਿਹੜਾ ਮਨਚੂਰੀਅਨ ਦੇ ਵਿੱਚ ਬਹੁਤ ਜ਼ਿਆਦਾ ਵਧੀਆ ਆਉਂਦਾ ਹੈਗਾ, ਥੋੜ੍ਹਾ ਜਿਹਾ ਲਸਣ ਅਤੇ ਅਦਰਕ ਜ਼ਿਆਦਾ ਪੈਂਦਾ ਹੈਗਾ, ਤਾਂ ਕਰਕੇ ਤੁਸੀਂ ਜ਼ਰੂਰ ਐਡ ਕਰਨਾ ਜੇ ਸੁੱਕਾ ਲਸਣ ਹੈਗਾ। ਅਤੇ ਇਹ ਥੋੜ੍ਹਾ ਜਿਹਾ ਗਿੱਲਾ ਲਸਣ ਹੈ ਅਤੇ ਇਹਦਾ ਜਿਹੜਾ ਫਲੇਵਰ ਹੈ, ਖੁਸ਼ਬੂ ਹੈ ਜਿਹੜੀ ਬਹੁਤ ਜ਼ਿਆਦਾ ਵਧੀਆ, ਤਾਂ ਕਰਕੇ ਮੈਂ ਇਹਦੇ ਵਿੱਚ ਇੱਕ ਹੀ ਮਤਲਬ ਕਿ ਜਿਹੜੀ ਗੰਢੀ ਹੈਗੀ ਇਹ ਲਸਣ ਦੀ ਐਡ ਕੀਤੀ ਹੈਗੀ ਬਰੀਕ ਬਰੀਕ ਕੱਟ ਕੇ, ਅਤੇ ਫਲੇਵਰ ਬਹੁਤ ਵਧੀਆ ਆਊ। ਜਿਹੜੀਆਂ ਇਹਦੀਆਂ ਪਿਛਲੀਆਂ ਡੰਡੀਆਂ ਸੀਗੀਆਂ ਉਹ ਮੈਂ ਪੇਸਟ ਬਣਾਉਣ ਵਾਸਤੇ ਜਦੋਂ ਅਦਰਕ ਦਾ ਅਤੇ ਮਿਰਚ ਦਾ ਪੇਸਟ ਬਣਾਇਆ ਉਦੋਂ ਐਡ ਕਰ ਲਈਆਂ ਸੀ। ਅਤੇ ਇੱਧਰ ਤੜਕਾ ਲਾਉਣ ਵਾਸਤੇ ਆਪਾਂ ਨੇ ਇੱਕ ਕੜਾਹੀ ਲੈ ਲਈ ਹੈਗੀ, ਉਹਦੇ ਵਿੱਚ ਪਾ ਲਿਆ ਸਰ੍ਹੋਂ ਦਾ ਤੇਲ। ਤੇਲ ਗਰਮ ਹੋਣ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ ਜੀਰਾ। ਜੀਰਾ ਭੁੰਨਣ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ ਕੱਟਿਆ ਹੋਇਆ ਲਸਣ। ਲਸਣ ਨੂੰ ਆਪਾਂ ਭੁੰਨ ਲਵਾਂਗੇ ਅਤੇ ਇਹਦੀ ਜਿਹੜੀ ਖੁਸ਼ਬੂ ਹੈਗੀ ਜਦੋਂ ਆਪਾਂ ਤੇਲ 'ਚ ਪਾਉਂਦੇ ਹਾਂ ਬਹੁਤ ਜ਼ਿਆਦਾ ਵਧੀਆ, ਮਤਲਬ ਕਿ ਇੰਨੀ ਤੇਜ਼ ਤੇਜ਼ ਜਿਹੜੀ ਖੁਸ਼ਬੂ ਆਉਂਦੀ ਹੈਗੀ ਬਹੁਤ ਹੀ ਜ਼ਿਆਦਾ ਵਧੀਆ ਲੱਗਦੀ ਹੈਗੀ। ਹੋ ਸਕੇ ਤਾਂ ਹਰਾ ਲਸਣ ਪਾ ਕੇ ਤੁਸੀਂ ਜਿਹੜੇ ਮਨਚੂਰੀਅਨ ਟਰਾਈ ਕਰਨਾ। ਅਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ ਪਿਆਜ਼। ਪਿਆਜ਼ਾਂ ਨੂੰ ਵੀ ਜ਼ਿਆਦਾ ਮਤਲਬ ਕਿ ਜ਼ਿਆਦਾ ਨਹੀਂ ਪਕਾਉਣਾ ਹੈਗਾ, ਹਲਕਾ ਜਿਹਾ ਇੰਨਾ ਹਲਕਾ ਜਿਹਾ ਪਕਾਉਣਾ ਹੈਗਾ, ਕਿਉਂਕਿ ਇਹਨਾਂ ਦਾ ਜਿਹੜਾ ਕੱਚਾਪਣ ਥੋੜ੍ਹਾ ਜਿਹਾ ਰੱਖਣਾ ਹੈਗਾ, ਕਰੰਚੀਪਣ। ਅਤੇ ਜਿਹੜਾ ਜਦੋਂ ਆਪਾਂ ਮਨਚੂਰੀਅਨ ਖਾਂਦੇ ਹਾਂ ਤਾਂ ਜਿਹੜਾ ਟੇਸਟ ਹੈ ਬਹੁਤ ਜ਼ਿਆਦਾ ਵਧੀਆ ਆਉਂਦਾ ਹੈਗਾ। ਅਤੇ ਥੋੜ੍ਹੇ ਜਿਹੇ ਪਿਆਜ਼ ਭੁੰਨਣ ਤੋਂ ਬਾਅਦ ਆਪਾਂ ਐਡ ਕਰਤੀ ਇਹਦੇ ਵਿੱਚ ਸ਼ਿਮਲਾ ਮਿਰਚ ਕੱਟੀ ਹੋਈ। ਅਤੇ ਸ਼ਿਮਲਾ ਮਿਰਚ ਨੂੰ ਵੀ ਜ਼ਿਆਦਾ ਮਤਲਬ ਕਿ ਪਕਾਉਣਾ ਨਹੀਂ ਹੈਗਾ ਗਾ, ਹਲਕੀ ਜਿਹੀ ਮਤਲਬ ਕਿ ਇਹਦਾ ਮਤਲਬ ਕਿ ਹਲਕਾ ਜਿਹਾ ਕੱਚਾਪਣ ਕੱਢਣਾ ਹੈਗਾ। ਅਤੇ ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਐਡ ਕਰ ਦੇਵਾਂਗੇ ਜਿਹੜਾ ਕੁੱਟ ਕੇ ਮਸਾਲਾ ਤਿਆਰ ਕੀਤਾ ਆਪਾਂ ਨੇ ਲਸਣ, ਅਦਰਕ ਅਤੇ ਹਰੀ ਮਿਰਚ ਦਾ, ਉਹ ਐਡ ਕਰ ਦੇਵਾਂਗੇ ਇਹਦੇ ਵਿੱਚ ਇੱਕ ਚਮਚਾ ਭਰ ਕੇ, ਅਤੇ ਇਹਨੂੰ ਵੀ ਮਿਕਸ ਕਰ ਲਵਾਂਗੇ। ਅਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਨੇ ਨੇਗੇ ਜੋ ਆਪਾਂ ਸੌਸਾਂ ਵਗੈਰਾ ਨੇ ਔਡ ਐਡ ਕਰਨੀਆਂ ਨੇ, ਉਹ ਐਡ ਕਰ ਦੇਵਾਂਗੇ। ਸਭ ਤੋਂ ਪਹਿਲਾਂ ਆਪਾਂ ਨੂਣ ਐਡ ਕਰਤਾ ਇਹਦੇ ਵਿੱਚ, ਦੇਖ ਕੇ ਟੇਸਟ ਅਨੁਸਾਰ ਹੀ ਜਿਹੜਾ ਤੁਸੀਂ ਨੂਣ ਨੂੰ ਐਡ ਕਰਨਾ ਹੈਗਾ। ਲਾਲ ਮਿਰਚ ਮੈਂ ਇਹਦੇ ਵਿੱਚ ਪਾਈ ਨਹੀਂ ਹੈਗੀ ਗੀ। ਅਤੇ ਇੱਥੇ ਮੈਂ ਪੀਜ਼ਾ ਪਾਸਤਾ ਸੌਸ ਪਾਤੀ ਇੱਕ ਚਮਚਾ, ਇੱਕ ਚਮਚਾ ਪਾਤੀ ਇਹਦੇ ਵਿੱਚ ਤੰਦੂਰੀ ਸੌਸ ਅਤੇ ਇੱਕ ਚਮਚਾ ਇਹਦੇ ਵਿੱਚ ਆਪਾਂ ਧਨੀਏ ਦੀ ਅਤੇ ਲਸਣ, ਅਦਰਕ, ਹਰੀ ਮਿਰਚ ਦੀ ਜਿਹੜੀ ਚਟਨੀ ਹੈਗੀ ਉਹ ਐਡ ਕਰਤੀ ਹੈਗੀ। ਉਸ ਤੋਂ ਬਾਅਦ ਪਾਤੀ ਆਪਾਂ ਸੋਇਆ ਸੌਸ ਇੱਕ ਡੇਢ ਚਮਚਾ ਅਤੇ ਇਹਨੂੰ ਆਪਾਂ ਮਿਕਸ ਕਰ ਲਵਾਂਗੇ ਚੰਗੀ ਤਰ੍ਹਾਂ ਅਤੇ ਪਕਾ ਲਵਾਂਗੇ ਸੌਸਾਂ ਨੂੰ।
ਇਹਦੀ ਜਿਹੜੀ ਲਸਣ ਅਦਰਕ ਦੀ ਖੁਸ਼ਬੂ ਹੈ ਜਿਹੜੀ ਬਹੁਤ ਜ਼ਿਆਦਾ ਵਧੀਆ ਆਉਂਦੀ ਹੈਗੀ, ਲਸਣ ਦੀ ਤਾਂ ਬਹੁਤ ਹੀ ਜ਼ਿਆਦਾ ਖੁਸ਼ਬੂ ਵਧੀਆ ਆਉਂਦੀ ਹੈ। ਅਤੇ ਇੱਧਰ ਆਪਾਂ ਇੱਕ ਕੌਲੀ ਲੈ ਲਾਂਗੇ, ਇਹਦੇ ਵਿੱਚ ਇੱਕ ਡੇਢ ਚਮਚ ਜਿਹੜਾ ਕੋਰਨਫਲਾਵਰ ਪਾ ਲਵਾਂਗੇ ਅਤੇ ਇਹਨੂੰ ਥੋੜ੍ਹਾ ਜਿਹਾ ਪਾਣੀ ਪਾ ਕੇ ਇਹਦੀ ਸਲਰੀ ਜਿਹੀ ਬਣਾ ਲਵਾਂਗੇ। ਅਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ ਮਸਾਲੇ ਦੇ ਵਿੱਚ। ਅਤੇ ਇਹ ਮੈਨੂੰ ਥੋੜ੍ਹਾ ਜਿਹਾ ਜ਼ਿਆਦਾ ਸੰਘਣਾ ਲੱਗਦਾ ਹੈਗਾ ਅਤੇ ਮੈਂ ਕੌਲੀ ਨੂੰ ਥੋੜ੍ਹਾ ਜਿਹਾ ਪਾਣੀ ਪਾ ਕੇ ਹੋਰ ਪਾ ਮਤਲਬ ਕਿ ਪਾ ਤਾ ਇਹਦੇ ਵਿੱਚ। ਕੋਰਨਫਲਾਵਰ ਨੂੰ ਚੰਗੀ ਤਰ੍ਹਾਂ ਆਪਾਂ ਪਕਾ ਲੈਣਾ ਹੈਗਾ ਜਦੋਂ ਤੱਕ ਇਹ ਤੇਲ ਰਿਲੀਜ਼ ਨਹੀਂ ਕਰਦਾ ਹੈਗਾ ਗਾ। ਹਜੇ ਵੀ ਮੈਨੂੰ ਮਤਲਬ ਕਿ ਪਾਣੀ ਮਹਿਸੂਸ ਹੁੰਦਾ ਵੀ ਥੋੜ੍ਹਾ ਜਿਹਾ ਪਾਣੀ ਐਡ ਕਰੀਏ ਅਤੇ ਇਹਨੂੰ ਥੋੜ੍ਹਾ ਦੇਰ ਪਕਾਈਏ। ਅਤੇ ਥੋੜ੍ਹਾ ਜਿਹਾ ਪਾਣੀ ਹੋਰ ਐਡ ਕਰਨਾ ਪਊਗਾ ਮੈਨੂੰ ਇਹਦੇ ਵਿੱਚ। ਥੋੜ੍ਹਾ ਜਿਹਾ ਪਾਣੀ ਹੋਰ ਐਡ ਕਰਤਾ ਅਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਅਤੇ ਆਪਾਂ ਵਧੀਆ ਮਤਲਬ ਕਿ ਇਹਨੂੰ ਤੇਲ ਰਿਲੀਜ਼ ਹੋਣ ਤੀਕਰ ਪਕਾਵਾਂਗੇ। ਜਦੋਂ ਤੀਕਰ ਜਿਹੜੀ ਗਰੇਵੀ ਆ ਥੋੜ੍ਹੀ ਸੰਘਣੀ ਨਾ ਹੋ ਜਾਵੇ, ਉਦੋਂ ਤੀਕਰ ਇਹਨੂੰ ਆਪਾਂ ਪਕਾ ਲਵਾਂਗੇ। ਅਤੇ ਇਹਨੂੰ ਹਿਲਾਉਂਦੇ ਚਲਾਉਂਦੇ ਆਪਾਂ ਜਿਹੜਾ ਮਤਲਬ ਕਿ ਪਕਾਉਂਦੇ ਰਹਿਣਾ ਗਾ। ਤੁਸੀਂ ਦੇਖ ਸਕਦੇ ਹੋ ਜਿਹੜੀ ਗਰੇਵੀ ਹੈਗੀ ਥੋੜ੍ਹੇ ਟਾਈਮ ਬਾਅਦ ਕਾਫੀ ਜ਼ਿਆਦਾ ਸੰਘਣੀ ਹੋ ਗਈ ਹੈ ਅਤੇ ਜਿਹੜੇ ਆਪਾਂ ਮਨਚੂਰੀਅਨ ਬਣਾ ਕੇ ਰੱਖਿਆ ਬੋਲ, ਉਹ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ ਹੁਣ। ਅਤੇ ਇਹਨਾਂ ਨੂੰ ਗਰੇਵੀ ਦੇ ਵਿੱਚ ਆਪਾਂ ਜਦੋਂ ਤੱਕ ਜਿਹੜੀ ਗਰੇਵੀ ਹੈਗੀ ਚੰਗੀ ਤਰ੍ਹਾਂ ਸੰਘਣੀ ਹੋ ਕੇ ਇਹਨਾਂ ਨੂੰ ਚਿਪਕ ਨਹੀਂ ਜਾਂਦੀ, ਉਦੋਂ ਤੱਕ ਆਪਾਂ ਇਹਨਾਂ ਨੂੰ ਮਤਲਬ ਕਿ ਚੰਗੀ ਤਰ੍ਹਾਂ ਪਕਾ ਲਵਾਂਗੇ ਇੱਕ ਦੋ ਮਿੰਟ। ਇੱਕ ਦੋ ਮਿੰਟਾਂ ਦੇ ਵਿੱਚ ਜਿਹੜੀ ਗਰੇਵੀ ਹੈ ਕਾਫੀ ਜ਼ਿਆਦਾ ਸੰਘਣੀ ਹੋ ਜੂਗੀ ਅਤੇ ਮਨਚੂਰੀਅਨ ਨੂੰ ਚਿਪਕ ਜੂਗੀ ਵਧੀਆ, ਮਤਲਬ ਕਿ ਮਸਾਲਾ ਜਿਹੜਾ ਹੈਗਾ ਚੰਗੀ ਤਰ੍ਹਾਂ। ਅਤੇ ਇੱਕ ਦੋ ਮਿੰਟਾਂ ਦੇ ਵਿੱਚ ਹੀ ਤੁਸੀਂ ਦੇਖ ਸਕਦੇ ਹੋਗੇ ਜਿਹੜੀ ਗਰੇਵੀ ਹੈਗੀ ਕਾਫੀ ਜ਼ਿਆਦਾ ਸੰਘਣੀ ਹੋ ਗਈ ਹੈ ਅਤੇ ਜਿਹੜਾ ਫਲੇਵਰ ਹੈਗਾ ਮਨਚੂਰੀਅਨ ਦੇ ਵਿੱਚ ਵਧੀਆ ਚਲਿਆ ਜਾਊਗਾ। ਅਤੇ ਬਹੁਤ ਹੀ ਜ਼ਿਆਦਾ ਵਧੀਆ ਮਤਲਬ ਕਿ ਇਹ ਟੇਸਟੀ ਰੈਸਪੀ ਹੈਗੀ ਮਨਚੂਰੀਅਨ ਦੀ, ਬਣਾ ਕੇ ਟਰਾਈ ਜ਼ਰੂਰ ਕਰਨਾ। ਅਤੇ ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਮਤਲਬ ਕਿ ਜਿਹੜੀ ਗਰੇਵੀ ਹੈਗੀ ਸੰਘਣੀ ਹੋ ਗਈ ਹੈਗੀ। ਅਤੇ ਇਹਦੇ ਵਿੱਚ ਆਪਣੀ ਇੱਕ ਚੀਜ਼ ਐਡ ਕਰਨ ਵਾਲੀ ਹੈ, ਉਹ ਹੈਗੀ ਹਰੇ ਪਿਆਜ਼। ਅਤੇ ਹੁਣ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ ਜਿਹੜੇ ਕੱਟੇ ਹੋਏ ਹਰੇ ਪਿਆਜ਼ ਨੇਗੇ। ਹਰੇ ਪਿਆਜ਼ ਪਾ ਕੇ ਆਪਾਂ ਇਹਨਾਂ ਨੂੰ ਵੀ ਮਿਕਸ ਕਰ ਲਵਾਂਗੇ, ਥੋੜ੍ਹਾ ਜਿਹਾ ਭੁੰਨ ਲਵਾਂਗੇ ਹਲਕਾ ਜਿਹਾ। ਚਾਹੇ ਤੁਸੀਂ ਬੰਦ ਕਰਕੇ ਵੀ ਪਾ ਸਕਦੇ ਹੋ, ਕੋਈ ਚੱਕਰ ਨਹੀਂ ਹੈਗੇ। ਇਹ ਪਿਆਜ਼ ਤਾਂ ਹਲੇ ਮਾੜੇ ਜਿਹੇ ਨਾਲ ਹੀ ਸੇਕ ਨਾਲ ਹੀ ਮਤਲਬ ਕਿ ਇਹ ਪੱਕ ਜਾਂਦੇ ਨੇ। ਅਤੇ ਇਹਨਾਂ ਨੂੰ ਆਪਾਂ ਇੱਕ ਗੋਭੀ ਦੇ ਪੱਤੇ ਦੇ ਉੱਪਰ ਹੀ ਸਰਵ ਕਰ ਲਵਾਂਗੇ। ਜਿਹੜੀ ਆਪਣੀ ਇਹ ਰੈਸਪੀ ਹੈਗੀ ਬਣ ਕੇ ਤਿਆਰ ਹੋ ਗਈ ਹੈਗੀ। ਅਤੇ ਇਹਨੂੰ ਆਪਾਂ ਅਨਾਰ ਦੇ ਦਾਣੇ ਪਾ ਕੇ ਸਰਵ ਕਰ ਲਵਾਂਗੇ ਗੋਭੀ ਦੇ ਪੱਤੇ ਦੇ ਉੱਤੇ। ਅਤੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਅਤੇ ਆਪਣੇ YouTube channel number one Rasoi ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਜਲਦੀ ਮਿਲਦੇ ਹਾਂ ਇਸ ਤਰ੍ਹਾਂ ਦੀ ਹੋਰ ਨਵੀਂ ਰੈਸਪੀ ਲੈ ਕੇ, ਤਦ ਤੱਕ ਵੀਡੀਓ ਦੇਖਣ ਲਈ ਧੰਨਵਾਦ ਜੀ ਅਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।